ਅੱਜ ਤੋਂ ਬਈ 30-40 ਸਾਲ ਪਹਿਲਾਂ ਐ ਬਜ਼ੁਰਗ ਮੈਸਾਂ ਲੈ ਕੇ ਖੜਦੇ ਸੀ ਬਈ, ਸਹੁਰੇ ਪਿੰਡ ਦੀਆਂ ਇੱਕ ਥਾਂ ਤੇ ਖੜ ਜਾਂਦੀਆਂ, ਕੋਈ ਭਿੜਦੀ ਨਹੀਂ ਸੀ, ਕੋਈ ਲੜਦੀ ਨਹੀਂ। ਅੱਜ ਤਾਂ ਚਾਰ ਚਾਰ ਸੰਗਲ ਲਾ ਕੇ ਰੱਖਣੇ ਪੈਂਦੇ ਨੇ, ਤੜਾ ਤੜਾ ਜਾਂਦੀਆਂ ਨੇ, ਤੜਾ ਤੜਾ ਇੱਕ ਦੂਜੀ ਕਣੀ। ਉਹ ਵੀਰਿਆ ਗੇਲਣ ਚੱਕ ਲਿਆ, ਗੇਲਣ ਇੱਕ ਆ, ਬੰਦੇ ਚਾਰ।
ਗੇਲਣ ਵੀ ਇੱਕੋ ਹੀ ਆ। ਗੱਲ ਤਾਂ ਸੁਣ ਲਾ, ਉਹ ਕਹੂ ਲੈ ਹੋਇਆ ਉਹਨੂੰ ਫੜਾ ਦੇ, ਇਹਦਾ ਪਾਣੀ ਵਰਤਿਆ ਹੋਇਆ, ਮੈਂ ਇਹਦਾ ਵਰਤਦੇ ਨਹੀਂ, ਮੈਂ ਤਾਂ ਕੀਤੀ ਕਰ,
ਆਪਾਂ ਨਹੀਂ ਬਈ ਵਰਤਦੇ ਪਾਣੀ, ਇਹਦਾ ਪਾਣੀ ਵਰਤਿਆ ਦਾ ਵਾ ਕੀਸੀ ਕਰ ਲਾਂਗੇ।
ਮੈਨੂੰ ਪਹਿਲਾਂ ਹੀ ਪਤਾ ਸੀ ਅੱਗੇ ਦਾ।
ਉਹ ਬਾਈ ਪਛਾਣੀ ਜਾਂਦੇ ਨੇ, ਬਾਈ ਪਛਾਣੀ ਜਾਂਦੇ ਨੇ।
ਗੱਲ ਤਾਂ ਸੁਣ ਲਾ, ਅੱਗੇ ਤਾਂ ਮੈਨੂੰ ਪਹਿਲਾਂ ਹੀ ਪਤਾ, ਮੈਂ ਚੱਕੂ ਕੈਮਰਾ ਉਹ ਚੱਕ ਰਿਹਾ
ਹੈਂ ਕੱਗਾ ਦਾ ਛੋਟਾ ਸਟਾਲਣ ਆਪਣਾ ਇਹ ਸਟਾਲਣ ਬਾਈ ਤਾਂ ਬਲੌਗ ਦੇਖਦਾ ਨਹੀਂ, ਜੇ ਦੇਖਦਾ ਹੋਵੇ ਇਹਨੂੰ ਆਖੂਗਾ ਵੀ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਹੀ ਰਹਿ। ਇੱਧਰ ਜਾ ਰਿਹਾ ਭਾਈ, ਤੇਰਾ ਲਿਖ ਦੂੰ ਸਪੈਦਿਆਂ ਤੇ ਨਾ ਜੇ ਮਿਲੇ ਜੀਟੀ ਰੋਡ ਦੇ ਉੱਤੇ, ਦੋ ਬੋਲ ਹੋ ਜਾਣ।
ਹੈ।
ਤੇਰਾ ਲਿਖ ਦੂੰ ਸਪੈਦਿਆਂ ਤੇ ਨਾ।
ਵੇ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ।
ਆਹ
ਐਡਾ ਕੀ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ, ਆਹ ਐਡਾ ਕੀ ਤੂੰ ਚੰਨਾ ਸਾਰੇ ਜੱਗ ਤੋਂ ਸੁਨੱਖਾ। ਮੈਂ ਤਾਂ ਇੱਕ ਗੱਲ ਮਰਦੀ ਆ ਸੋਹਣਿਆ ਹੈ ਵੀ ਤੇਰੀ ਤੋਰ ਦੇ ਉੱਤੇ।
ਨੀ ਤੇਰਾ ਲਿਖ ਦੂੰ ਸਫੈਦਿਆਂ ਤੇ,
ਤੇਰਾ ਲਿਖ ਦੂੰ ਸਪੈਦਿਆਂ ਤੇ ਨਾ ਜੇ ਮਿਲੇ ਜੀਟੀ ਰੋਡ ਦੇ ਉੱਤੇ।
ਅਲੇ ਉਹ ਤੇਰਾ ਲਿਖ ਦੂੰ ਸਫੈਦਿਆਂ ਤੇ ਨਾ। ਸਫੈਦੇ ਚੈੱਕ ਕਰਾ, ਬੈਬ ਚੈੱਕ ਕਰਾ ਫਿਰ।
ਬਾਇਬ ਤਾਂ ਉਹ ਚੈੱਕ ਕਰੂ ਅੱਜ। ਆ ਜਾ ਵੀਰ ਆ ਜਾ, ਕੈਮਰਾ ਤੈਂ ਆ back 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 back. ਕੱਸ ਚ ਗੰਨਾ ਹੈ, ਹੈਂ ਕੱਸ ਚ ਮੋਬਾਈਲ ਨਹੀਂ ਹੈ, ਕੱਸ ਚ ਗੰਨਾ ਹੈ।
ਮੋਬਾਈਲ ਹੈ
ਨਿਰਨੇ ਕਾਲਜੇ ਚੂਪਦੇ ਨੇ ਜੀ ਉੱਪਰ ਗੰਨੇ ਚੂਪਣਗੇ ਵੀ ਉਹ ਬਈ ਜਿਹਦੇ ਜਾੜਾਂ ਦੇ ਦੰਦ ਕਾਇਮ ਨੇ। ਹੱਥ ਹੁੰਦੇ ਨੇ ਲਵਲੀ, ਉਹ ਕੱਟ ਲੈਂਦੇ ਹੁੰਦੇ ਨੇ। ਸੁਰਮਾ ਕੀ ਹੁੰਦੀ ਆ? ਮਣੀ ਨਹੀਂ ਯਾਰ, ਉਹ ਨਿਕਲਦੀ ਹੁੰਦੀ ਇਹਨਾਂ ਚੋਂ। ਓਏ ਉਹ ਨਹੀਂ ਯਾਰ, ਇੱਕ ਚੀਜ਼ ਨਿਕਲਦੀ ਹੁੰਦੀ ਆ, ਉਹ ਨਾਗਾਂ ਦੇ ਉਹ ਚੀਜ਼ ਨਿਕਲਦੀ ਹੁੰਦੀ ਸੀ, ਨਾਗਾਂ ਦਾ ਪੱਕਾ ਪਸੇਰਾ ਹੁੰਦਾ।
ਇੱਕ ਤਾਂ।
ਹਾਂ ਅਸੀਂ ਬਜ਼ੁਰਗ ਉਧਰ ਗਏ ਸੀਗੇ, ਅਸੀਂ ਜਾ ਕੇ ਆਏ ਆ ਉਧਰ। ਤੁਸੀਂ ਇੱਥੋਂ ਦੇ ਵਸਨੀਕ ਹੋਗੇ? ਅੱਛਾ, ਤੁਹਾਡਾ ਪਿੰਡ ਇਹੀ ਹੈਗਾ? ਠੀਕ ਹੈ ਜੀ।
ਨਾਲੇ ਦੇਖੋ ਜੀ, ਸਾਡੇ 55 ਸਾਲ ਦੀ ਉਮਰ ਹੋ ਗਈ, 60 65 ਸਾਲ ਤੋਂ ਉੱਪਰ।
ਅੱਛਾ ਜੀ, ਅੱਛਾ ਜੀ। ਆਪਣਾ ਡੰਗਰ ਡੱਪਾ ਸ਼ੁਰੂ ਤੋਂ ਹੀ ਚਾਰਦੇ ਹੋ ਤੁਸੀਂ?
ਨਾ ਹੁਣੇ 2 ਸਾਲ ਹੋਏ ਨੇ, ਪਹਿਲਾਂ ਪੌੜੀ ਰਹਿੰਦੇ ਰਹੇ ਹਾਂ। ਉੱਥੇ ਸੂਆ ਚੱਲਦਾ ਹੁੰਦੀ ਪਰਾਂ, ਛੋਟਾ ਸੂਆ ਦੀ ਪਾ ਬਣ ਰਿਹਾ ਉਹਦੇ।
ਅੱਛਾ ਅੱਛਾ ਅੱਛਾ। ਆ ਨਹਿਰ ਦੀ ਕਸੂਆ ਦੀ ਇਹ?
ਇਹ ਰੱਦੀ ਨਹਿਰ ਤੀ, ਉੱਥੋਂ ਚੱਲਦੀ ਨਹਿਰ, ਗੱਡੀ ਲਗਾਉਂਦੀ ਉੱਥੋਂ ਕੱਚੀ ਨਹਿਰ ਤੇ ਆ ਜਾਂਦਾ ਪਾਣੀ।
ਅੱਛਾ ਠੀਕ ਹੈ, ਉੱਥੋਂ ਦੀ। ਠੀਕ ਹੈ।
ਇਹ ਵਾਧੂ ਦਾ ਪਾਣੀ, ਉੱਥੇ ਕਣੀਆਂ ਲੱਗ ਜਾਂਦੀਆਂ, ਮੋਟੀਆਂ ਮੋਟੀਆਂ ਕਣੀਆਂ, ਝਰੀ ਬਣੀ ਹੋਈ ਸੀ।
ਆ ਤਾਂ ਕੋਈ ਪੁਰਾਣਾ ਆਪਣਾ ਅੰਗਰੇਜ਼ਾਂ ਵੇਲੇ ਦਾ ਲੱਗਦਾ ਹੈ ਨਾ ਇਹ,
ਹਾਂ, ਅੰਗਰੇਜ਼ਾਂ ਦੇ ਲਾਏ ਹੋਏ ਨੇ ਪਹਿਲਾਂ ਦੇ ਨੇ।
ਸੋਥੋਂ ਪਹਿਲਾਂ ਦੇ ਹੋਣਗੇ ਤਾਂ। ਠੀਕ ਹੈ ਜੀ।
ਅੰਗਰੇਜ਼ ਪੱਕਾ ਕੰਮ ਕਰਦੇ ਤੇ ਜੀ।
ਉਹਦਾ ਗੱਲ ਹੈਗੀ।
ਕੱਟੇ ਤੇਰੇ ਸਾਰਾ ਦਿਨ ਪੁੱਠੇ ਕੰਮ ਹੁੰਦੇ ਨੇ ਜਮਾ, ਤੇਰਾ ਇੱਕ ਵੀ ਕੰਮ ਚੱਜ ਦਾ ਨਹੀਂ ਹੁੰਦਾ।
ਸ਼ੇਰਵਾਨੀ ਜਿਹੜਾ ਮਾਰੇਗਾ
ਆਉਦੇ ਆਉਦੇ ਆਉਦੇ।
ਕੌਣ ਤੱਕ ਕਰਦਾ।
ਇਧਰ ਹਾਰੇ ਚ ਵੜੇਗਾ। ਆਉਦੇ ਉਹ ਚੱਕ ਲੈ ਮੈਂ ਟੇਪ ਜਾ।
ਡੀਜੇ ਰੀਕੂ ਚੀਮਾ। ਕੌਣ ਤੰਗ ਕਰਦਾ ਮੇਰੀ ਜਾਨ ਨੂੰ, ਹੌਸਲਾ ਰੱਖਣੀ ਤੂੰ ਮੈਨੂੰ ਦੱਸੀ ਕੌਣ।
ਕਿਉਂ ਯਾਰ? ਪਿੱਠ ਕਰੀ ਮੇਰੇ ਕਣੀ, ਪਿੱਠ ਕਰੀ ਮੇਰੇ ਕਣੀ, ਪਿੱਠ ਕਰੀ।
ਐਸੈਸਰੀ ਰਹਿੰਦੀ ਆ।
ਉਹ ਭਾ ਲੈ ਮੇਰਾ ਥੋੜਾ ਗਾਨਾ ਜਾ ਪੰਗਾ ਹੀ ਹੋ ਗਿਆ ਇਹ। ਆਹ
ਆ ਗਿਆ ਮੇਲ ਨਾਨਕਾ।
ਕੀ ਕਹਿਣਾ ਚਾਹੁੰਦਾ ਇਹਦੇ ਬਾਰੇ ਤੂੰ?
ਡੀਜੇ ਰੀਕੂ ਚੀਮਾ।
ਤੇਰੀ ਗੁੱਜੀ ਮਾਂ ਆ ਜਾ ਕੀ ਕਰਕੇ ਗਏ ਹੈ?
ਹਾਸੀ ਕਢਾਉਣ ਜਾਓ ਉਧਰ, ਜਿਹੜਾ ਇੱਧਰ ਫਿਰਦੇ ਨੇ ਉਹਨਾਂ ਨੂੰ ਹਾਸੀ ਕਢਾਉਣ ਗਿਆ ਹੋਇਆ ਹੈਗਾ।
ਰੱਸੀ ਕਢਾਉਣ ਲੱਗ ਗਿਆ। ਬੌਰੂ ਪੀਏ ਨਾਲ ਦਾ ਮੇਰਾ ਸਾਲਾ ਉੱਧਰ ਜਾਂਦਾ, ਸਾਰੇ ਪਾਸੇ ਗੇੜਾ ਮਾਰਦਾ ਹੈ। ਬੌਰੂ ਪੀਏ ਨਾਲ ਦਾ
ਆਲੇ ਸ਼ੇਰਵਾਨੀ ਪਾ ਕੇ ਹੁਣ ਦੇਖੀ।
ਹੈ।
ਜੀਰ ਬੰਨੇ ਬੋਤਲਾਂ ਸ਼ੇਰਵਾਨੀ ਪਾ ਕੇ।
ਉਹ ਮੇਰਾ ਸਾਲਾ ਕੋਈ ਕੀੜਾ ਪਤੰਗਾ ਬੈਠਾ ਹੁੰਦਾ ਵਿੱਚ ਲੜ ਜੂ। ਕੱਟਿਆ
3 GB ਪਈ ਆ, 3 GB ਕਰੋ। 12 10 ਹੋ ਗਏ, ਇੱਕ ਤਾਂ ਵੱਜ ਗਿਆ ਹੁਣ।
ਉਦੋਂ ਬਾਅਦ ਤਾਂ
ਕੁਛ ਨਹੀਂ ਕਰਦੇ ਹੁਣ ਇਹ।
ਤੇਰੀ ਲੈ ਜੇ ਸ਼ਰਮ ਤੇਰੀ।
ਇਹਨੂੰ ਦੱਸ ਦੀ ਕੌਣ ਤੰਗ ਕਰਦਾ।
ਜੀਬੀ 3 ਪਈ ਆ ਜੇ ਆਪਣੀ ਆ, ਸੌਰੀ ਡਾਟਾ ਸਾਰਾ ਹੀ ਪਿਆ।
ਵੀਡੀਓ ਬਣਾਓ, ਪਤਾ ਕੁਛ ਨਹੀਂ ਕਹਿੰਦੇ।
ਪੰਗੂ ਆ ਲਾ ਕੇ ਉਹਨਾਂ ਨੂੰ ਬੁਲਾ ਲਿਆ ਬਾਈ ਬਣ ਕੇ ਸਾਰਿਆਂ ਨੂੰ ਯਾਰ, ਤੇਰੀ ਡਿਊਟੀ ਹੈ। ਚੌੜ ਬੰਦ ਕਰ ਦੋ ਹੁਣ, ਬਹੁਤ ਹੋ ਗਈ ਯਾਰ, ਬਹੁਤ ਹੋ ਗਈ, ਜ਼ਿਆਦੇ ਹੱਦੋਂ ਵੱਧ ਹੋ ਗਈ। ਕਿਵੇਂ ਆ ਜੱਗੀ?
ਹਾਂ ਵਧੀਆ ਬਾਈ, ਤੂੰ ਦੱਸ।
ਕਾਇਮ ਹੈ?
ਹਾਂ ਕਾਇਮ ਆ।
ਵੀਡੀਓ ਬਣਾ ਲਾਂ ਤੇਰੀ?
ਬਣਾ ਲੈ।
ਆਏ ਹਾਏ ਆਏ ਹਾਏ, ਚਿੱਤ ਖੁਸ਼ ਰਹਿੰਦਾ ਹੈ?
ਹਾਂ ਹਾਂ ਖੁਸ਼ ਆ।
ਉਹ ਲੋਟ ਰਹਿੰਦਾ ਹੁਣ ਸਰੀਰ?
ਹੁਣ ਠੀਕ ਹੈ।
ਹੈਂ?
ਠੀਕ ਹੈ, ਲੈ ਚ ਪਾ ਦੇ।
ਬਾਹਲੇ ਟਾਈਮ ਬਾਅਦ ਦੇਖਿਆ ਓਏ।
ਉਹ ਤੁਸੀਂ ਉੱਥੇ ਡੇਰੇ 'ਚ ਤਾਂ ਮਿਲੇ ਸੀ ਮੈਨੂੰ ਲੱਗਦਾ ਹਨਾ, ਜਾ ਕੇ ਆਏ ਸੀ ਉੱਥੇ।
ਹਾਂ ਅੱਛਾ, ਮੇਰੇ ਜਿੱਤੇ ਆ ਗਿਆ। ਹਾਂ, ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਚੱਲਦਾ, ਉੱਥੇ ਹੀ ਚੱਲਦਾ।
ਹੋਰ ਕੋਈ ਚੀਜ਼ ਦੀ ਲੋੜ ਤਾਂ ਨਹੀਂ?
ਨਾ ਨਾ ਨਾ, ਬਸ ਬਾਈ ਜਾਉਂਦਾ ਬਸਦਾ ਰਹਿ। ਹੋਰ ਠੀਕ ਹੈ ਪਰਿਵਾਰ? ਚਲੋ ਸ਼ੁਕਰ ਹੈ।
ਜਮਾ ਜਮਾ ਊਂ ਬੰਨ ਬਨੇ ਜਾ।
ਬਨ ਮਨੇ ਮਾੜੀ ਮੋਟੀ ਜਿਹੀ ਦਵਾਈ ਕਿਤਨਾ ਕਿਤੇ ਚੱਬਾ ਜੀ ਕਰ ਜਾਂਦਾ।
ਗਲਤ ਗੱਲ ਆ, ਗਲਤ ਗੱਲ, ਗਲਤ ਗੱਲ ਆ,
ਹੋਰ ਅੱਜ 5-6 ਦਿਨ ਹੋ ਗਏ ਤੀ ਵਧੀਆ ਲੰਘੇ ਤੀ, ਅੱਜ ਫੇਰ ਸੱਪ ਜਿਹਾ ਲੜ ਗਿਆ।
ਗਲਤ।
ਤੇ ਵੀਡੀਓ ਵਾਡੀਓ ਫਿਰ ਕਿੱਦੇ ਬਣਾਈ ਆਪਾਂ?
ਹੁਣ ਬਸ ਉੱਥੇ ਡੇਰੇ 'ਚ ਆਪਣਾ ਇੱਕ ਦੋ ਦਿਨਾਂ ਦਾ ਕੰਮ ਹੀ ਰਹਿ ਗਿਆ, ਜਦੋਂ ਨਿਬੜ ਗਿਆ ਬਸ ਫਿਰ ਬਣਾਵਾਂਗੇ।
ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਜਾਏਗਾ?
ਹਾਂ। ਉਦੋਂ ਉਦੋਂ ਬਾਅਦ ਕੰਮ ਕਰ ਮਤਲਬ ਦੱਸੀ ਦੇ ਕੰਮ ਚਲਾ ਰੱਖਿਆ ਮਨੀ ਨੇ।
ਕੰਮ ਧੰਦਾ ਕਿੱਥੇ ਚੱਲੂ? ਅੱਛਾ, ਹਾਂ ਹਾਂ ਹਾਂ।
ਸਰਜੀਤ ਦੇ ਮੁੰਡੇ ਨੇ। ਕੋਠੀ ਬਣਾਉਣੀ ਉਹਨੇ। ਮੈਨੂੰ ਲੱਗਦਾ ਹੋ ਸਕਦਾ ਵੀ ਉੱਥੇ ਅੜਕ ਜੀਏ।
ਠੀਕ ਆ, ਠੀਕ ਆ। ਚੱਲ ਪਿੰਡ 'ਚ ਲੋਟ ਹੈ।
ਹਾਂ, ਪਿੰਡ 'ਚ ਠੀਕ ਆ।
ਆਇਆ ਨਾ ਬਾਹਰ ਅੰਦਰ ਜਾਣ ਨੂੰ ਤਾਂ ਯਾਰ ਪਿੰਡ 'ਚ ਬੰਦਾ ਨੇਰੇ ਸਵੇਰੇ ਹੀ ਵਗ ਜਾਂਦਾ ਹੈਗਾ, ਕੋਈ ਘੰਟਾ ਘੜੀ ਕੰਮ ਹੈ ਤਾਂ ਵੀ ਜਾ ਆਉਂਦਾ।
ਹਾਂ। ਹੂੰ।
ਲੈ ਵੀ ਮੁੰਡੇ ਤਿਆਰ ਬਰ ਤਿਆਰ ਨੇ ਦੁਬਾਰੇ ਰੇਡਾਂ ਪਾਉਣ ਨੂੰ, ਤੜਕੀ ਤੜਕੇ ਤਿਆਰ ਹੋ ਚੁੱਕੇ ਨੇ ਇੱਧਰ। ਬੇਟਾ ਘਰਾੜੇ ਬੋਲੇ ਮਾਰਦਾ ਯਾਰ ਤੂੰ, ਹੱਥ ਨਹੀਂ ਬੋਲੇ ਘਰਾੜੇ ਹੈ, ਬਾਲੇ ਘਰਾੜੇ ਮਾਰਦਾ ਬਈ ਯਾਰ ਇਹ ਤਾਂ।
ਇਹ ਕਾਲੀ ਕਾਲੀ ਓਏ ਕੇਸਰ ਜਿਹਾ ਕਿੰਨਾ ਉਹ ਮੈਂ ਤਾਂ ਹੁਣ ਦੇਖਿਆ। ਕੇਸਰ ਜਿਹਾ ਦੇਖ ਲਾਡੀ ਓਏ।
ਬਾਈ ਯਾਰ ਨੀਂਦ ਜ਼ਿਆਦੇ ਉੱਤੋਂ ਦੀ, ਹੁਣ ਮੈਂ ਕੀ ਕਰਾਂ? ਨੀਂਦ
ਮਾਰਦਾ ਵੀ ਹੋਰ ਤਰ੍ਹਾਂ ਦਾ, ਮੈਂ ਤਾਂ ਅੱਡ ਨਵੀਂ ਸੁਣੇ ਨੇ ਤੇਰੇ ਘਰਾੜੇ।
ਕਰ ਕਰ ਹੈ।
ਹੋਰ ਖਰ ਖਰ ਕਦੇ ਨੱਕ ਥਾਈ ਕਦੇ ਮੂੰਹ ਥਾਈ, ਭਾਵੇਂ ਨਾ ਉਹਦੀ ਕੰਮ ਹੈ ਤੇਰਾ ਤਾਂ ਯਾਰ, ਇੰਨੀ ਤੇਰਾ ਸਿਸਟਮ ਕੋਈ। ਟਾਈਮ ਕਿੰਨਾ ਹੋ ਗਿਆ ਓਏ? ਕਿੰਨੇ ਵੱਜ ਗਏ?
ਉੱਥੇ ਮੇਰਾ ਸੀਨ ਤਾਂ ਨਹੀਂ ਹੈਗਾ।
8:30 ਹੋ ਗਏ। ਆਹ ਦੇਖ ਲੈ ਕੁੱਤਿਆਂ ਨੇ ਬੂਟ ਜੇ ਰਾਤ ਆਏ ਖੜਿਆ ਤੇ ਕੰਨ ਦੇਖ ਇਹਦੇ ਤੂੰ,
ਇੱਥੋਂ ਡੱਡ ਗਏ ਓਏ, ਇੱਥੋਂ ਡੱਡ ਗਏ।
ਦੇਖ ਇੱਧਰ ਆ ਕੀ ਕਰੀ ਫਿਰਦਾ ਤੂੰ ਓਏ?
ਬਾਲੇ ਸੋਹਣੇ ਨੇ ਓਏ ਲਵਲੀ, ਚਿੱਟੇ ਚਿੱਟੇ ਨੇ ਓਏ।
ਤੂੰ ਆ ਕੀ ਕਰੀ ਫਿਰਦਾ?
ਆਹ ਦੇ ਕੰਨ ਕਿੰਨੇ ਘੈਂਟ ਨੇ।
ਅੱਗਾ ਕਰ ਗਿਆ ਤੂੰ।
ਉਹ ਸਾਹਾ ਇਹੀ ਹੁੰਦਾ ਸਾਹਾ ਹੈ ਓਏ, ਸਾਹਾ ਦੂਜਾ ਹੁੰਦਾ ਹਨਾ।
ਦੇਖਾਂ ਓਏ। ਓਏ ਹਾਂ, ਬਚੇ ਕਿੱਥੇ ਨੇ? ਬਚੇ ਕਹਿੰਦੇ
ਬਚੇ ਖੁੱਡੇ ਚ ਨੇ।
ਥੋੜਾ ਲਾ ਮਾੜਾ।
ਇਹ ਖਰਗੋਸ਼ ਨੇ ਫਿਰ।
ਹੂੰ।
ਸਾਹਾ ਤਾਂ ਟਿਕਦੀ ਨਹੀਂ।
ਆਹਾ ਤਾਹਾਂ ਖੜ ਕੇ ਗਾਉਂਦਾ ਓਏ, ਤਾਹਾਂ ਖੜ ਕੇ ਗਾਉਂਦਾ ਯਮਲਾ ਮੋਰਨੀਆਂ ਕੋਲੇ। ਓਏ ਯਾਰ ਮੋਰਨੀਆਂ ਤੇ ਗਾਣਾ ਜੋੜੀ ਕੋਈ ਆਦੇ ਮਗਰ ਲਿਆਂਦਾ ਬਾਈ ਓਏ।
ਆ ਟੈਲੀਫੋਨ ਦੇ ਪੱਟਣੇ ਪਵਾਏ ਹੋਏ ਨੇ ਕੱਲ ਦੇ ਲੱਗਿਆ ਟੈਲੀਫੋਨ ਦੇ
ਸਾਰਾ ਰੌਲਾ ਹੀ ਇਹਦਾ।
ਲੈ ਬਈ ਆ ਗਿਆ ਫਿਰ ਟੈਲੀਫੋਨ ਦੇਖੋ ਤਨੇਠੇ ਤੇ ਜਾ ਕੇ ਲਿਆਂਦਾ।
ਪੱਟਣ ਪਵਾਏ ਹੋਏ
ਆਏ ਹਾਏ ਓਏ ਲਿਆਂਦਾ, ਹਾਏ ਵੀ ਦੂਜਾ ਓਏ।
ਜਮਾ। ਨਾਲੇ ਗੱਲ ਦੇਖ, ਜਿਹੜਾ ਬੰਦਾ ਆਪਣੇ ਕੋਲੇ ਆਇਆ ਸੀਗਾ, ਹਾਂ ਧੰਨਵਾਦ।
ਹਾਂ ਰਾਤ ਮਿਲਣ ਆਏ ਤੀ ਬਾਈ ਉਹਨਾਂ ਉਹ।
ਨਾਲੇ ਬੰਦੇ ਨੇ ਦੇਖਿਆ ਚੀਜ਼ ਸਾਂਭੀ ਹੋਈ ਕੰਮ ਆ ਗਈ, ਉਹਨੂੰ ਪਤਾ ਸੀ ਵੀ ਮੇਰੀ ਇਹ ਚੀਜ਼ ਕਿਵੇਂ ਕਿੱਥੇ ਕੰਮ ਆਊਗੀ।
ਹੂੰ ਸਹੀ ਗੱਲ ਹੈ ਯਾਰ ਹਨਾ।
ਆ ਗਈ ਆ ਗਈ।
ਫੋਨ ਕਰਿਆ, ਕਹਿੰਦਾ ਵੀ 5 ਮਿੰਟ ਖੜਾ ਬਸ, ਲੱਭਿਆ, ਫੋਟੋ ਭੇਜੀ ਉਹਨੇ।
ਹਾਂ ਅੱਛਾ ਜੀ, ਧੰਨਵਾਦ ਬਾਈ ਉਹ ਮੁੰਡੇ ਬਾਈ ਦਾ ਯਾਰ ਹਨਾ।
ਬਹੁਤ ਬਹੁਤ ਧੰਨਵਾਦ, ਦਿਲੋਂ ਸਤਿਕਾਰ।
ਹਾਂ ਤਾਂ ਬਰਾਤ ਹੀ ਬਾਹਲਾ ਮਾਨ ਤਾਨ ਕਰ ਗਿਆ ਵਿਚਾਰਾ।
ਹਾਂ, ਪਰਮਾਤਮਾ ਹਮੇਸ਼ਾ ਤੰਦਰੁਸਤ।
ਠੀਕ ਹੈ ਜੀ। ਸਿਰ ਤੇ ਵੀਡੀਓ ਖੜੀ ਆ ਕੇ ਬਾਈ ਟੈਲੀਫੋਨ ਲਾਉਣ। ਉਹ ਗੱਲ ਸੁਣ ਲੈ ਮੇਰੀ ਮੱਲਾ, ਮੱਲਾ ਗੱਲ ਸੁਣ ਲੈ, ਤਾਰ ਇਧਰ ਉਧਰ ਨਹੀਂ ਜਾਣੀ ਚਾਹੀਦੀ,
ਤਾਰ ਐਨ ਸਿੱਧੀ ਆਊ ਜੀ,
ਗਲਤ ਫੋਨ ਨਾ ਲੱਗੇ ਕਿਸੇ ਨੂੰ।
ਇਹਦੇ ਆ ਬੰਨ ਬਾਈ ਇਹਦੇ ਪਰ
ਕੋਈ ਫੋਨ ਨਹੀਂ। ਉਹ ਤੁਸੀਂ ਸੁਣਾਉਣਾ ਜੀ ਫੋਨ ਦਾ ਗਲਤ ਆ ਜਾਂ ਠੀਕ ਹੈ ਨਾ ਵੀ।
ਹਾਂ ਤੈਨੂੰ ਗੱਲ ਦੱਸਤੀ ਕਿ ਨੰਬਰ ਸਹੀ ਲੱਗੇ ਜਿਹਦਾ ਲੱਗੇ, ਨਹੀਂ ਤੁਹਾਡਾ ਨੰਬਰ ਲੱਗ ਜੂ ਹਸਪਤਾਲ ਦਾ। ਤੈਨੂੰ ਗੱਲ ਦੱਸਤੀ ਮੈਂ।
ਨਾ ਨਾ, ਤੁਸੀਂ ਹਸਪਤਾਲ ਦਾ ਨੰਬਰ ਨਹੀਂ, ਅਸੀਂ ਫੋਨ ਸਹੀ ਲਾ ਕੇ ਆਵਾਂਗੇ ਤੁਹਾਡੇ ਜੀ।
ਹਾਂ ਇੱਕ ਲਿਖ ਜੀ।
ਉੱਪਰ ਦੀ ਪਾ ਕੇ ਲਿਆਵਾਂਗੇ, ਕੋਈ ਹੱਥ ਨਾ।
ਉਹ ਵੀਰੇ, ਇਹਨਾਂ ਨੂੰ ਜਿੱਦੀ ਸਮਝਾ ਦੇ, ਜਿੱਦੀ ਕੁੱਟਦੇ ਆ ਅਸੀਂ।
ਨਾ ਜਿੱਦੀ ਬੰਨੋ ਭਾਈ, ਗੱਲ ਸੁਣ ਲਓ ਮੇਰੀ। ਉਹ ਭਾਈ, ਗੱਲ ਸੁਣ ਲੈ ਮੇਤਰੀ। ਇਹ ਨਾ ਹੋਵੇ ਫੋਨ ਲਾਈਏ ਹੋਰ, ਮੇਰੇ ਨਾਲ ਲੱਗੇ ਕਿਤੇ ਹੋਰ।
ਆਏ ਮੈਨੂੰ ਉਹ ਤਾਂ ਤੁਸੀਂ ਲਾਉਂਗੇ।
ਅਸੀਂ ਲਾਈਏ ਬੱਕਰੀ ਜਾਵੇ ਕੰਨਿਆ ਕੁਮਾਰੀ।
ਸੰਦ ਦਾ ਕੀ ਭੇਤ ਭਾਈ?
ਹਾਂ।
ਨਵੇਂ ਸੰਦ ਦਾ ਭੇਤ ਨਹੀਂ।
ਸਾਰਾ ਕੁਝ ਲਿਖ ਕੇ ਕੰਧ ਤੇ ਲਾ ਜੀ ਵੀਰੇ, ਨਹੀਂ ਕੱਲੀ ਕੱਲੀ ਚੀਜ਼।
ਲਾ ਲਾ ਇਹਨਾਂ ਦੀ, ਤੁਸੀਂ ਕਾਂਸ ਬਣਾ ਲਿਓ ਛੋਟੀ।
ਹਾਂ।
ਇਹ ਤਾਂ ਮੇਰਾ ਜਿਹੜਾ ਰੋਕਤ ਜਾ ਲੱਗਿਆ, ਰੋਹਤਕ ਰੋਹਤਕ ਨੂੰ ਰੋਕਤ ਰੋਕਤ ਜਾ ਲੱਗਿਆ ਮੇਤਰੀ ਯਾਰ।
ਇਹ ਜਿੱਥੇ ਸਰਸ ਵਾਲਾ।
ਇਹ ਤਾਂ ਬਾਅਦ ਚ ਆਜੂ ਇਕੱਠ ਕਰਕੇ, ਅਗਲੇ ਤਾਂ ਰੋਕਤ ਜਾ ਲੱਗਿਆ, ਰੋਕਤ।
ਜਾਂ ਕੁਆਰੀ ਕੰਨਿਆ ਕਹਿਦੀ ਆ ਵੀਰੇ, ਕੁਆਰੀ ਕੰਨਿਆ ਜਾ ਲੱਗਿਆ।
ਠੀਕ ਆ, ਰੋਕਤ ਠੀਕ ਆ।
ਉਹ ਠੀਕ ਆ। ਲੈ ਬਾਈ, ਉਹ ਘੜੀ ਆ ਚੁੱਕੀ ਆ ਸਬੱਬਾਂ ਵਾਲੀ, ਬਾਈ ਹੋਰੇ ਆਉਣਗੇ ਹੁਣ। ਚੱਲ ਬਾਕੀ ਤੁਹਾਨੂੰ ਦਿਖਾਉਣੇ ਆ। ਉਧਰ ਗੰਨਾ ਗੰਨਾ ਫੇਰ ਚੱਕ ਲੈਣਾ ਨੇ, ਗੰਨੇ ਤੇ ਹੋ ਗਏ, ਗੰਨੇ ਤੇ ਹੋ ਗਏ ਉਧਰ। ਕੋਈ ਰਾਤ ਵਾਲੀ ਨੀਂਦ ਨੇ ਤੰਗ ਪਰੇਸ਼ਾਨ ਕਰਿਆ ਹੋਵੇ, ਮੈਂ ਤਾਂ ਕੋਈ ਜਿਹਦੀ ਮਰਜ਼ੀ ਸੌਂ ਖਾ ਲਾ, ਡਾਲ ਵੀ ਨਹੀਂ ਪਤਾ ਲੱਗਦਾ ਯਾਰ ਵੀ ਰਾਤ ਤੜਕੇ 5 ਵਜੇ ਸੁੱਤੇ ਆ। ਹੈਂ?
ਨਹਾ ਕੇ।
ਹਾਂ।
ਮੈਂ ਨਹਾ ਲਿਆ।
ਅਸੀਂ ਨਹਾਤੇ ਵੀ ਨਹੀਂ।
ਕੋਈ ਫਰਕ ਨਹੀਂ ਪੈਂਦਾ ਯਾਰ, ਆਪਾਂ ਤਾਂ ਉਹੀ ਇੱਕ ਹਊਆ ਬਣਾ ਵੀ ਯਾਰ ਨੀਂਦ ਬਣਾਏ ਹੋ ਜੂ, ਉਹ ਹੋ ਜੂ। ਕੱਲ ਨੂੰ ਫੇਰ ਆ ਪ੍ਰਧਾਨ ਸੂਟ ਆਪਣਾ।
ਤੇ ਆਵਾਂਗੇ ਅਸੀਂ।
ਹਾਂ, ਉਹੀ ਬੱਸ ਚੜਿਆ ਜਿਹੜੇ ਬੱਸ ਤੇ ਪਰਸ ਕਢਾ ਕੇ ਆਈ ਹੋ, ਜਿਹੜੀ ਬੱਸ ਤੇ ਪਰਸ ਕਢਾ ਕੇ ਆਈ, ਉਸੀ ਬੱਸ ਚੜਿਆ ਏ।
ਅਸੀਂ ਭੱਜਣਾ ਚੋਂ ਨਹੀਂ।
ਹਾਂ।
ਬੱਸ ਵਾਲੇ ਨਾਲ ਝੱਟ ਦੇਖਾਂਗੇ ਆ ਕੇ।
ਹਾਂ, ਝੱਟ ਤੇ ਹੀ ਦੇਖਾਂਗੇ, ਝੱਟ ਤਾਂ ਦੇਖ ਲਈਏ ਕੱਲ ਤੇ ਆ 500 ਤੇ ਆਪਣਾ ਆਧਾਰ ਕਾਰਡ ਨਿਕਲ ਗਈ।
ਤੇ 500 ਮੇਰਾ ਗਿਆ, 520 ਮੇਰੇ ਗਏ ਤੇ 600 ਰੁਪਿਆ ਨੀਤੂ ਦਾ ਗਿਆ।
ਹਾਂ।
ਤੇ ਵਿੱਚ 50 ਰੁਪਈਆ ਦਾ ਬਟੂਆ ਵੀ।
ਨਹੀਂ, ਤੂੰ ਨੇ ਰਾਤ ਸਾਰੀ ਰਾਤ ਅੱਖ ਨਹੀਂ ਲਾ ਕੇ ਦੇਖੀ, ਸਾਰੀ ਰਾਤ ਸੁਪਨਾ ਹੀ ਆਈ ਗਿਆ।
ਦਿਨੇ ਸੌਂਦੀ, ਰਾਤ ਨੂੰ ਤਾਂ ਸੌਂਦੀ ਨਹੀਂ। ਇਹ ਹੋਰ ਨਸਲ ਦੀ ਹੈ।
ਉਹ ਵੀਰੇ, ਅਸੀਂ ਤਾਂ ਬਹੁਤ ਖਿੱਚਿਆ ਕੰਮ, ਹੁਣ ਤੁਸੀਂ ਖਿੱਚਦੇ ਹੋ ਵੀਰੇ।
ਪੈਸੇ ਪਾ ਦਿਓ।
ਆ ਵੱਡੇ ਭਾਈ, ਮਾੜਾ ਜਿਹਾ ਕਹਿ ਦੇ ਸੰਗਤ ਨੂੰ ਦੁਬਾਰੇ ਫੇਰ, ਬਹੁਤ ਜ਼ੋਰ ਲੱਗ ਗਿਆ ਸਾਡਾ ਤਾਂ।
ਹੈਂ?
ਬਹੁਤ ਜ਼ੋਰ ਲੱਗ ਗਿਆ ਵੀਰੇ।
ਨਾ ਉਹ ਭਾਈ, ਮੇਰੀ ਗੱਲ ਸੁਣ ਲਓ।
ਹਾਂ।
ਫੇਰਾਂ ਬਹਿ ਗਏ LED ਦਾ ਲਾ ਕੇ ਦੇਖਣਾ।
ਹਾਂ, ਇਕੱਠੇ
ਮਗਰੋਂ ਆਏ ਨੇ ਦੋ ਵਾਰੀ ਐ ਕਰਤਾ, ਚਿੱਤ ਨੂੰ ਸੋਚ ਲਿਓ ਮੇਰਾ ਵੀ। ਸਿੱਧੀ ਗੱਲ ਆ ਆਪਣੀ ਬੰਦਿਆਂ ਵਾਲੀ ਜਾਨੀ ਕੱਲ
ਦਿਨ ਚ ਚਾਰ ਚਾਰ ਵਾਰੀ ਦੇਖਣੀ ਹੈ।
ਉਹ ਕੱਲ ਦੇ ਫਿਰਦੇ ਆ ਜੀ।
ਹਾਂ, ਟੱਪ ਟੱਪ ਕਰਦੇ।
ਰੋਟੀ ਆ ਜੀ ਪਤਾ ਰਾਤ ਵਾਲੀ 11 ਵਜੇ ਖਾਧੀ ਆ।
ਧਰਮ ਨਾਲ ਯਾਰ, ਇਹ ਗੱਲ ਸੱਚੀ ਹੈ ਯਾਰ।
ਸੁੱਤੇ 4:30 ਵਜੇ। ਇਹ ਤੁਹਾਨੂੰ ਵੀ ਬਲੌਗ 'ਚ ਵੀ ਪਤਾ।
ਇਹ ਵੀ ਗੱਲ ਸੱਚੀ।
ਇਹ ਵੀ ਤੁਸੀਂ ਸਾਰਾ ਬਲੌਗ ਹੀ ਦੇਖਣਾ ਯਾਰ। ਜਿਵੇਂ ਬਲੌਗ ਸਾਰਾ ਦੇਖੋਗੇ, ਵੀਡੀਓ 4-5 ਪਾਰਟ ਬਣਨਗੇ, ਸਾਰੇ ਹੀ ਦੇਖਣੇ ਨੇ ਯਾਰ।
ਆ ਬਹੁਤ ਜ਼ੋਰ ਲੱਗ ਗਿਆ ਵੀਰੇ, ਹੁਣ ਤੁਹਾਡੇ ਸਿਰ ਤੇ ਆ ਸਾਰਾ ਕੰਮ।
ਅੱਡੀਆਂ ਦਾ ਲੱਗ ਗਿਆ
ਜ਼ੋਰ ਕੁੜੇ।
ਕੰਮ ਹੋ ਨਾ ਜਾਵੇ ਹੋਰ ਕੁੜੇ, ਅੱਡੀਆਂ ਦਾ ਲੱਗ ਗਿਆ ਜ਼ੋਰ ਕੁੜੇ।
ਆ ਕੇ ਪੱਗਾਂ ਪੋਚਮੀਆਂ ਵਾਲੇ ਰਹੀਂ ਬਚ ਕੇ ਤੂੰ ਅੱਲੜੇ ਦੁਪੱਟੇ ਵਾਲੀਏ। ਓ ਵੀਰੇ, ਅੱਧੀ ਟੋਰੀ ਦੇ ਦੇ ਯਾਰ, ਅੱਧੀ ਟੋਰੀ ਦੇ ਦੇ।
ਇਦਾਂ ਕਾਹਤੋਂ ਕਰਦੇ ਆ ਤੂੰ ਤਾਂ ਜਿੱਦੀ ਮੁੱਕਰ ਗਿਆ ਯਾਰ। ਇਹ ਤਾਂ ਤਡੋਰੀ ਜੱਟ ਕੇ ਦੇ।
ਮੇਰੇ ਭਾਈ ਦਾ।
ਇਹ ਤਾਂ ਯਾਰ ਇਹਦਾ ਦਿਲ ਦਰਿਆ ਜੱਟ ਆ, ਇਹਦਾ ਕੁਛ ਊਂ ਕੁਛ ਹੈ ਇਹ, ਚਾਹੇ ਊਂ ਕੁਛ ਹੈ ਆ ਗੱਲੋਂ ਇੱਕ ਨੰਬਰ ਚ ਮਾਜਨਾ ਨਹੀਂ ਉਹਦਾ ਮੇਰੇ ਸਾਲੇ ਦਾ, ਇਹਦਾ ਮਾਜਨਾ ਨਹੀਂ ਹੈਗਾ।
ਮੈਨੂੰ ਪਤਾ। ਮੈਨੂੰ ਪਤਾ ਉਹਨੇ ਕਿਉਂ ਦੱਸਿਆ।
ਉਹ ਚੱਲ ਉਹਦਾ ਕਿਵੇਂ ਹੀ ਦੇਤਾ ਯਾਰ, ਹੁਣ ਚਾਹੇ ਤੰਗ ਹੋ ਕੇ ਦੇਤਾ, ਚਾਹੇ ਬੁੱਲ ਛੱਲੇ ਗਏ ਉਹਦੇ, ਕਿਵੇਂ ਹੀ ਦੇਤਾ ਉਹਦਾ, ਚਾਹੇ ਫੜਾ ਤਾਂ ਦਿੱਤਾ ਗੰਨਾ ਉਹਨੇ। ਉਹ ਵੀਰਿਆ ਤੇਰਾ ਵੀ ਹੈ ਨਹੀਂ, ਤੁਹਾਡੀ ਭਾਂ ਦੀ ਥੋੜੀ ਦੀ ਓ ਗੰਦਾ।
ਅੱਜ ਯਾਰ ਕੰਮ ਨਹੀਂ ਕਰਦੇ ਜਾੜਾਂ ਦੰਦਾ।
ਜਾੜਾ ਵੀਰੇ ਨਹੀਂ ਕੰਮ ਕਰਦੀ, ਇੰਨੀ ਕਣ ਗੰਡਾ ਤੇਰੇ ਚ ਵੀ। ਉਹ ਇਹ ਤੋਂ ਗੰਨਾ ਨਹੀਂ ਛੱਲਿਆ ਗਿਆ। ਬਸ ਵੀਰੇ ਦੇਖ ਲਈ ਬੱਦਲ ਬਾਈ ਤੇਰੀ ਵੀ।
ਜਾ ਮੜੀ ਰਾਹ ਪਾ ਲੈਣ ਦੇ।
ਤੇਰੀ ਵੀ ਦੇਖ ਲਈ। ਯਾੜ ਦਾ ਕੜਾਕਾ ਪੈ ਜਾ, ਯਾੜ ਪੱਟੀ ਜਾਵੇ, ਇਧਰੋਂ ਗੰਨਾ ਛੱਲਣਾ ਚਾਹੀਦਾ। ਇਹ ਆਹਾ ਬਸ ਕੱਟਤਾ ਬਲੌਗ ਵੀਰੇ, ਬੇਇੱਜ਼ਤੀ ਕਰਾਤੀ।
ਹਾਂਜੀ ਬਾਈ, ਵੀਡੀਓ ਕੰਪਲੀਟ ਹੋ ਗਈ ਸੀ, ਉਹ ਘਰੇ ਆ ਗਏ। ਉਹ ਰਾਹ ਰੂਹ ਦਾ ਬਲੌਗ ਭਰਾਵੋ ਬਣਿਆ ਨਹੀਂ ਗਾ, ਨਾ ਪਤਾ ਲੱਗਿਆ ਹੈਗਾ, ਉਦੋਂ ਦਿਮਾਗ ਹੋਰ ਪਾਸੇ ਸੀਗਾ। ਅਤੇ ਆਹ ਜਿਹੜੀ ਵੀਡੀਓ ਆਊਗੀ ਮੰਡੇ ਨੂੰ, ਇਹ ਆਊਗੀ ਇੱਕ ਤਾਂ ਇਹ ਮੰਡੇ ਨੂੰ ਨਹੀਂ, ਅਗਲੇ ਮੰਡੇ ਨੂੰ ਆਊਗੀ। ਇਹ ਬਲੌਗ ਮੈਂ ਵਿਚਾਲੇ ਜੇ ਪਾਊਂਗਾ, ਮੈਨੂੰ ਨਹੀਂ ਪਤਾ ਯਾਰ ਇਹ ਕਦੋਂ ਪਊਗਾ ਬਲੌਗ ਜਾਂ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਬਸ ਵੀ ਜਦੋਂ ਵੀ ਇਹ ਤੁਸੀਂ ਬਲੌਗ ਦੇਖ ਲਿਆ, ਬਾਈ ਬਣ ਕੇ ਮੰਡੇ ਵਾਲੀ ਵੀਡੀਓ ਨੂੰ ਫੁੱਲ ਰਿਸਪੌਂਸ ਦਿਆ ਕਰੋ। ਕੱਲ੍ਹ ਵੀ ਆਪਾਂ ਨੀਂਦਰੇ ਮਰ ਗਏ ਮਰੇ, ਅੱਜ ਵੀ ਮਰਾਂਗੇ ਤੁਹਾਡੇ ਕਰਕੇ, ਕਿਉਂਕਿ ਮੈਨੂੰ ਤਾਂ ਇਹ ਆ ਵੀ ਤੁਸੀਂ ਯਾਰ ਹੱਸੋ ਖੇਡੋ ਨਾ, ਨਜ਼ਾਰੇ ਲਓ, ਐਂਟਰਟੇਨਮੈਂਟ ਹੋਵੇ, ਸਟਰੈਸਲੈਸ ਹੋਵੇ ਬੰਦਾ। ਇਹ ਤਾਂ ਐਡੀਟਿੰਗ ਚੱਲ ਰਹੀ ਹੈ, ਮੈਂ ਤੁਹਾਨੂੰ ਦਿਖਾਉਣਾ। ਅਤੇ ਅਸੀਂ ਇੰਨਾ ਕੁ ਜ਼ੋਰ ਲਾਇਆ ਵੀ ਅਸੀਂ ਆਪਦਾ 100% ਤੋਂ ਵੀ ਵੱਧ ਦਿੱਤਾ ਹੈ ਨਾ। ਬਾਕੀ ਹੁਣ ਤੁਹਾਡੀ ਮਰਜ਼ੀ ਹੈ ਕੀ ਰਿਸਪੌਂਸ ਦਿੰਦੇ ਹੋ ਤੁਸੀਂ। ਬਸ ਬਾਈ, ਧੰਨਵਾਦ ਯਾਰ।